ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 7ਵਾਂ ਗਤੀ। ਤੇ ਬੱਚਿਓ, ਇਸ ਵੀਡੀਓ ਵਿੱਚ ਅਸੀਂ ਜਿਹੜੇ ਗਤੀ ਦੇ ਤਿੰਨ ਸਮੀਕਰਨ ਨੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਇੱਕ ਵੀਡੀਓ ਵਿੱਚ ਸਮਝਾਇਆ ਹੈ। ਇਹ ਸਮੀਕਰਨ ਕਿੱਦਾਂ ਪ੍ਰਾਪਤ ਹੋਏ, ਇਹਨਾਂ ਦਾ ਡੈਰੀਵੇਸ਼ਨ ਕੀ ਹੈ, ਇਹ ਸੂਤਰ ਜਾਂ ਸਮੀਕਰਨ ਸਾਨੂੰ ਕਿੱਦਾਂ ਮਿਲੇ, ਉਹ ਗਣਿਤਿਕ ਵਿਧੀ ਰਾਹੀਂ ਅਸੀਂ ਸਿੱਖਾਂਗੇ। ਬਹੁਤ ਹੀ ਰੋਚਕ ਵੀਡੀਓ ਹੈਗਾ ਤੇ ਬਹੁਤ ਹੀ ਸੌਖਾ ਹੈਗਾ। ਜਦੋਂ ਅਸੀਂ ਸੂਤਰ ਕਿੱਥੋਂ ਆਇਆ, ਸਮੀਕਰਨ ਕਿੱਥੋਂ ਬਣਿਆ, ਜੇ ਇਹ ਗੱਲ ਸਮਝ ਲਈਏ ਤੇ ਸਾਨੂੰ ਸਿਧਾਂਤਕ ਸਪਸ਼ਟਤਾ ਬੜੀ ਉੱਚੀ ਪੱਧਰ ਦੀ ਹੋ ਜਾਂਦੀ ਹੈ। ਤੇ ਫਿਰ ਸਾਨੂੰ ਸਵਾਲ ਜੇ ਕੋਈ ਘੁਮਾ ਫਿਰਾ ਕੇ ਵੀ ਆ ਜਾਵੇ ਤੇ ਸਾਨੂੰ ਉਹ ਪਰੇਸ਼ਾਨ ਨਹੀਂ ਕਰਦਾ, ਅਸੀਂ ਸਵਾਲ ਕਰਨ ਜੋਗਾ ਹੋ ਜਾਂਦੇ ਹਾਂ। ਸੋ ਸਮੀਕਰਨਾਂ ਨੂੰ ਜਿੱਦਾਂ ਅਸੀਂ ਪ੍ਰਾਪਤ ਕਰਦੇ ਹਾਂ, ਕਿੱਥੋਂ ਦੇ ਨਿਕਲੇ ਨੇ, ਉਹਦੇ ਨਾਲ ਸਾਨੂੰ ਕਾਫੀ ਗੱਲਾਂ ਜਿਹੜੀਆਂ ਨੇ ਉਹ ਸਹਿਜੇ ਹੀ ਸਮਝ ਆ ਜਾਂਦੀਆਂ ਨੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਅਤੇ ਸਮਝੋ। ਇਹ ਸਾਰੇ ਹੱਲ ਜਿਹੜੇ ਮੈਂ ਤਿੰਨ ਕੀਤੇ ਨੇ ਉਤਾਰ ਲਓ ਆਪਣੀ ਨੋਟਬੁੱਕ 'ਚ ਤੇ ਬਾਅਦ 'ਚੋਂ ਇਹਨਾਂ ਨੂੰ ਆਪਣੇ ਆਪ ਕਰਨ ਦਾ ਜ਼ਰੂਰ ਤੁਸੀਂ ਅਭਿਆਸ ਕਰੋ। ਠੀਕ ਹੈ, ਆਓ ਸ਼ੁਰੂ ਕਰੀਏ। ਸੋ ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰਕੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਨਾਲ ਹੀ ਗਣਿਤ ਵਿੱਚ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ ਅੰਗਰੇਜ਼ੀ ਮੀਡੀਅਮ ਵਿੱਚ PSEB 9th math ਜੋ ਕਿ ਸੇਮ CBSE ਦੀ ਬੁੱਕ ਹੈ, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਹੁਣ ਇਹ ਵਾਲੇ ਤਿੰਨ ਸਮੀਕਰਨਾਂ ਦਾ ਹੱਲ ਕਿਵੇਂ ਕਰੀਦਾ। ਸੋ ਮੈਂ ਇਹਦਾ ਸਵਾਲ ਇੱਦਾਂ ਬਣਾਇਆ, ਗਣਿਤਿਕ ਵਿਧੀ ਰਾਹੀਂ ਗਤੀ ਦੇ ਤਿੰਨ ਸਮੀਕਰਨ ਪ੍ਰਾਪਤ ਕਰੋ। ਸੋ ਇੱਦਾਂ ਕਰਾਂਗੇ, ਮੰਨ ਲਓ ਕਿਸੇ ਵਸਤੂ ਦਾ ਪ੍ਰਵੇਗ A ਹੈ ਅਤੇ ਸਮਾਂ t ਵਿੱਚ ਉਸਦੀ ਚਾਲ u ਤੋਂ ਬਦਲ ਕੇ v ਹੋ ਜਾਂਦੀ ਹੈ। ਪ੍ਰਵੇਗ ਤਾਂ ਹੀ ਹੋਂਦ ਵਿੱਚ ਆਉਂਦਾ ਹੈ ਜਦੋਂ ਚਾਲ ਜਾਂ ਵੇਗ ਬਦਲਦਾ ਹੈ। ਸੋ ਆਰੰਭਿਕ ਵੇਗ u, ਅੰਤਿਮ ਵੇਗ ਜਾਂ ਚਾਲ ਕਹਿ ਲਓ। ਜਦੋਂ ਵੇਗ ਦੀ ਗੱਲ ਕਰਦੇ ਹਾਂ ਤੇ ਉਹ ਦਿਸ਼ਾ ਵੀ ਨਾਲ ਆ ਜਾਂਦੀ ਹੈ। ਸੋ ਚਾਲ ਵੇਗ ਜਿੱਥੇ ਤੱਕ ਸੰਖਿਆਤਮਕ ਮੁੱਲ ਦੀ ਗੱਲ ਹੈਗੀ ਹੈ, ਨੂਮੈਰੀਕਲ ਵੈਲਿਊ ਦੀ ਗੱਲ ਹੈ, ਇੱਕੋ ਹੀ ਗੱਲ ਹੁੰਦੀ ਹੈ। ਠੀਕ ਹੈ, ਸੋ u ਤੇ v ਅਸੀਂ ਇਹ ਅੰਤਿਮ ਤੇ ਇਹ ਆਰੰਭਿਕ, ਤੇ ਪ੍ਰਵੇਗ ਇਹ ਹੈਗਾ ਤੇ ਇਹ ਸਮਾਂ t ਹੈਗਾ। ਹੁਣ ਪ੍ਰਵੇਗ ਦੀ ਪਰਿਭਾਸ਼ਾ ਮੁਤਾਬਕ, ਪ੍ਰਵੇਗ ਦੀ ਪਰਿਭਾਸ਼ਾ ਕੀ ਹੈ ਬੱਚਿਓ? ਇਕਾਈ ਸਮੇਂ ਦੇ ਵਿੱਚ ਵੇਗ ਵਿੱਚ ਆਇਆ ਬਦਲਾਅ ਜਾਂ ਵੇਗ ਦੇ ਬਦਲਾਅ ਦਾ ਦਰ, ਚਾਲ ਦੇ ਬਦਲਾਅ ਦਾ ਦਰ, ਉਹਨੂੰ ਕਹਿੰਦੇ ਨੇ ਪ੍ਰਵੇਗ। ਸੋ ਬਦਲਾਅ ਕਿੱਦਾਂ ਆਏਗਾ? ਅੰਤਿਮ ਘਟਾਓ ਆਰੰਭਿਕ। ਸੋ A ਬਰਾਬਰ ਪ੍ਰਵੇਗ ਬਰਾਬਰ V ਘਟਾਓ U ਬਟਾ T।
ਕਿਉਂਕਿ ਇਕਾਈ ਸਮੇਂ 'ਚ ਲੈਣਾ ਜਾਂ ਦਰ ਲੈਣੀ ਹੈ, ਸੋ ਸਮੇਂ ਦੇ ਨਾਲ ਭਾਗ ਹੋਏਗਾ। ਸੋ ਅੰਤਿਮ ਵਿੱਚੋਂ ਆਰੰਭਿਕ ਚਾਲ ਜਿਹੜੀ ਘਟਾਣੀ ਹੈ ਤੇ t ਨਾਲ ਭਾਗ ਕਰਨਾ ਤੇ ਆ ਜਾਂਦਾ ਪ੍ਰਵੇਗ। ਹੁਣ ਬੱਚਿਓ, ਅਸੀਂ ਇਹਨੂੰ ਇੱਦਾਂ ਵੀ ਲਿਖ ਸਕਦੇ ਹਾਂ ਕਿ ਅੱਗੇ ਅਸੀਂ ਇਹਨੂੰ ਵਰਤਾਂਗੇ ਤਾਂ ਮੈਂ ਲਿਖ ਰਿਹਾ ਇਹਨੂੰ ਇੱਦਾਂ। ਅਸੀਂ ਤਿਰਛਾ ਗੁਣਨਫਲ ਕਰ ਸਕਦੇ ਹਾਂ, ਕ੍ਰਾਸ ਮਲਟੀਪਲੀਕੇਸ਼ਨ। ਇਹ ਥੱਲੇ ਆ ਜਾਏਗਾ ਤੇ t ਉੱਪਰ ਚੱਲ ਜਾਏਗਾ। ਅਸੀਂ ਇੱਦਾਂ ਵੀ ਲਿਖ ਸਕਦੇ ਹਾਂ। ਤੇ ਦੂਜੀ ਗੱਲ ਇਹ, ਅਸੀਂ ਇੱਦਾਂ ਵੀ ਲਿਖ ਸਕਦੇ ਹਾਂ, ਇਹਨੂੰ ਇੰਨਾ ਗੁਣਾ ਕਰ ਦਿੰਦੇ ਹਾਂ, at ਬਰਾਬਰ v ਘਟਾਓ u। ਹੁਣ v ਇੱਥੇ ਆ ਜਾਏਗਾ, ਘਟਾਓ u ਇੱਥੇ ਖੱਬੇ ਪਾਸੇ ਜਾ ਕੇ ਕੀ ਹੋ ਜਾਏਗਾ? ਜਮ੍ਹਾਂ ਹੋ ਜਾਏਗਾ। ਸੋ at ਜਮ੍ਹਾਂ u ਜਾਂ u ਜਮ੍ਹਾਂ at, ਤੇ ਇਹਨੂੰ ਇੱਦਾਂ ਲਿਖ ਲਾਂਗੇ, v ਨੂੰ ਖੱਬੇ ਲਿਖ ਲਾਂਗੇ, ਇਹਨੂੰ ਸੱਜੇ ਲਿਖ ਲਾਂਗੇ, v ਬਰਾਬਰ u ਜਮ੍ਹਾਂ at। ਇਹ ਆ ਗਿਆ ਬੱਚਿਓ ਗਤੀ ਦਾ ਪਹਿਲਾ ਸਮੀਕਰਨ। ਹੁਣ ਦੇਖੋ, ਤੁਸੀਂ ਆਪ ਦੇਖੋ ਕਿੰਨਾ ਸੌਖਾ ਸੀਗਾ। ਅਗਰ ਮੈਂ ਇਹ ਪੜਾਅ ਵੀ ਛੱਡ ਦਿੰਦਾ, ਇੱਧਰੋਂ ਦੀ ਇਹ ਪੜਾਅ ਤੇ ਇੱਥੋਂ ਦੀ ਇਹ ਪੜਾਅ। ਲਓ ਜੀ, ਪਹਿਲੇ ਸਮੀਕਰਨ ਦਾ ਜਿਹੜਾ ਡੈਰੀਵੇਸ਼ਨ ਸੀਗਾ, ਸੂਤਰ ਅਸੀਂ ਪ੍ਰਾਪਤ ਕਰਨਾ ਸੀ, ਉਹ ਪ੍ਰਾਪਤ ਕਰ ਲਿਆ। ਹੁਣ ਅਗਲੇ ਦੋ ਜਿਹੜੇ ਨੇ ਉਹ ਵੀ ਦੇਖੀਏ। ਨਾਲੇ ਕਿਉਂਕਿ ਗਤੀ ਸਮਾਨ ਪ੍ਰਵੇਗ ਵਾਲੀ ਹੈ, ਅਸੀਂ ਇਹ ਮੰਨ ਕੇ ਚੱਲਦੇ ਹਾਂ ਸਾਡੇ ਸਿਲੇਬਸ ਦੇ ਵਿੱਚ ਯੂਨੀਫਾਰਮ ਐਕਸਲਰੇਸ਼ਨ ਹੈ, ਸਮਾਨ ਐਕਸਲਰੇਸ਼ਨ ਹੈ, ਸਮਾਨ ਪ੍ਰਵੇਗ ਹੈ, ਅਸੀਂ ਅਸਮਾਨ ਪ੍ਰਵੇਗ ਦੀ ਗੱਲ ਨਹੀਂ ਕਰਦੇ। ਤੇ ਬੱਚਿਓ, ਜਦੋਂ ਪ੍ਰਵੇਗ ਸਮਾਨ ਹੁੰਦਾ ਹੈ ਉਦੋਂ ਔਸਤ ਚਾਲ ਜਿਹੜੀ ਹੈ ਉਹ ਆਰੰਭਿਕ ਅਤੇ ਅੰਤਿਮ ਚਾਲ ਦਾ ਔਸਤ ਹੁੰਦਾ ਹੈ, ਭਾਵ ਦੋਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰ ਦੇਵੋ। ਇਹ ਅਸੀਂ ਸੋਚੋ ਤੇ ਉੱਤਰ ਦਿਓ ਵਿੱਚ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾ ਚੁੱਕਾ, ਠੀਕ ਹੈ। ਸੋ ਕਿਉਂਕਿ ਗਤੀ ਸਮਾਨ ਪ੍ਰਵੇਗ ਵਾਲੀ ਹੈ, ਇਸ ਲਈ ਔਸਤ ਚਾਲ ਬਰਾਬਰ u ਜਮ੍ਹਾਂ v ਬਟਾ 2। ਨਾਲੇ ਦੂਰੀ ਜਿਹੜੀ ਹੈ ਕਿਹਦੇ ਬਰਾਬਰ ਹੁੰਦੀ ਹੈ? ਹੁਣ ਦੂਰੀ s ਬਰਾਬਰ ਔਸਤ ਚਾਲ ਗੁਣਾ ਸਮਾਂ। ਦੂਰੀ ਹਮੇਸ਼ਾ ਇਹ ਸੂਤਰ ਹੁੰਦਾ ਹੈ, ਚਾਲ ਗੁਣਾ ਸਮਾਂ, ਤੇ ਅਸੀਂ ਔਸਤ ਚਾਲ ਲੈਣੀ ਹੈ। ਤੇ ਔਸਤ ਚਾਲ ਕਿੰਨੀ ਹੈ? U ਜਮ੍ਹਾਂ v ਬਟਾ 2, u ਜਮ੍ਹਾਂ v ਬਟਾ 2। ਸਮਾਂ ਕਿੰਨਾ ਹੈਗਾ? T। ਹੁਣ ਬੱਚਿਓ, v ਬਰਾਬਰ u ਜਮ੍ਹਾਂ at ਜੋ ਪਹਿਲੇ ਸਮੀਕਰਨ 'ਚ ਅਸੀਂ ਪ੍ਰਾਪਤ ਕੀਤਾ ਹੈ, ਉੱਪਰਲੇ ਸਮੀਕਰਨ ਵਿੱਚ ਭਰ ਕੇ ਅਸੀਂ v ਦੀ ਥਾਂ ਇਹ v ਦਾ ਮੁੱਲ ਪਾ ਲਵਾਂਗੇ। ਪਾਤਾ ਜੀ u ਦਾ u ਤੇ v ਦੀ ਥਾਂ ਆ ਗਿਆ u ਜਮ੍ਹਾਂ at ਬਟਾ 2, ਤੇ ਇਹ t ਜਿਹੜਾ ਹੈ ਬੱਚਿਓ, ਇੱਥੇ ਗੁਣਾ ਦਾ ਨਿਸ਼ਾਨ ਹਟਾ ਕੇ ਬਰੈਕਟ ਪਾ ਕੇ ਅਸੀਂ t ਦਾ ਲਿਖ ਦਿੱਤਾ। ਇੱਕੋ ਹੀ ਗੱਲ ਹੈਗੀ ਹੈ, ਥੋੜ੍ਹਾ ਸਰਲ ਕਰਨ ਲਈ, ਦੇਖਣ ਨੂੰ ਠੀਕ ਲੱਗਣ ਲਈ। ਤੇ u ਜਮ੍ਹਾਂ u ਕਿੰਨਾ ਹੋ ਗਿਆ? 2u, 2u ਜਮ੍ਹਾਂ at ਬਟਾ 2। ਅੱਗੇ ਚਲੀਏ। ਲਓ ਜੀ, ਇਹ ਆ ਗਿਆ ਨਾ ਸਾਡੇ ਕੋਲ। ਹੁਣ ਬੱਚੋ ਬਰੈਕਟ ਖੋਲਾਂਗੇ, t ਇੰਨਾ ਗੁਣਾ ਹੋਇਆ 2ut, t ਇੰਨਾ ਗੁਣਾ at ਦਾ ਵਰਗ ਹੋ ਗਿਆ ਬਟਾ 2। ਹੁਣ ਇਹਨੂੰ ਇਹ ਜਮ੍ਹਾਂ ਦਾ ਨਿਸ਼ਾਨ ਹੈ, ਇਹ 2 ਇਹਨੂੰ ਵੀ ਭਾਗ ਕਰੇਗਾ ਤੇ 2 ਇਹਨੂੰ ਵੀ ਭਾਗ ਕਰੇਗਾ। ਇਹ 2 ਨਾਲ 2 ਕੱਟ ਜਾਏਗਾ, ਇਹ ਰਹਿ ਗਿਆ ਇਕੱਲਾ ut। ਇੱਥੇ ਕੁਛ ਨਹੀਂ ਹੈਗਾ, ਇੱਥੇ ਰਹਿ ਜਾਏਗਾ 1 ਬਟਾ 2 ਤੇ at ਵਰਗ। ਲਓ ਜੀ, ਇਹ ਹੈਗਾ ਗਤੀ ਦਾ ਦੂਜਾ ਸਮੀਕਰਨ, ਇਹੀ ਹੈਗਾ ਨਾ ਅਸੀਂ ਸਵਾਲ ਕਰਦੇ ਹਾਂ ਜਿਹੜੇ। ਸੋ ਬੱਚਿਓ, ਇਹ ਆ ਗਿਆ ਸਾਡਾ ਦੂਜਾ ਸਮੀਕਰਨ। ਹੁਣ ਤੀਜਾ ਤੇ ਆਖਰੀ ਸਮੀਕਰਨ ਵੀ ਕਰ ਲੈਂਦੇ ਹਾਂ। ਬੱਚਿਓ, ਆਪਣੇ ਆਪ ਕਰਿਓ ਜ਼ਰੂਰ, ਤੁਹਾਨੂੰ ਬਹੁਤ ਚੰਗਾ ਲੱਗੇਗਾ। ਨਾਲੇ ਇਹਦੇ ਨਾਲ ਤੁਹਾਡੇ ਦਿਮਾਗ ਵਿੱਚ ਇਹ ਜਿਹੜੇ ਗਤੀ ਦੇ ਸਮੀਕਰਨ ਨੇ, ਇਹਨਾਂ ਦੀ ਜਿਹੜੀ ਬਣਤਰ ਹੈਗੀ ਹੈ, ਇਹਨਾਂ ਦਾ ਜੋ ਸਿਧਾਂਤਕ ਗੱਲਾਂ ਨੇ, ਉਹ ਸਾਰੀਆਂ ਤੁਹਾਨੂੰ ਜ਼ਿਆਦਾ ਸਪਸ਼ਟ ਹੋ ਜਾਣਗੀਆਂ।
ਲਓ ਜੀ, ਤੀਜਾ, ਇੱਕ ਵਾਰੀ ਫਿਰ ਦੂਰੀ S ਬਰਾਬਰ ਔਸਤ ਚਾਲ ਗੁਣਾ ਸਮਾਂ, ਜਿਹੜਾ ਦੂਜੇ ਸਮੀਕਰਨ 'ਚ ਅਸੀਂ ਵਰਤਿਆ ਸੀਗਾ, ਤੇ S ਬਰਾਬਰ V ਜਮ੍ਹਾਂ U ਬਟਾ 2 ਗੁਣਾ T, ਇਹ ਹੈਗੀ ਔਸਤ ਚਾਲ, ਹਨਾ? ਔਸਤ ਚਾਲ V ਜਮ੍ਹਾਂ U ਬਟਾ 2 ਕਿਉਂ ਹੈ? ਕਿਉਂਕਿ ਪ੍ਰਵੇਗ ਸਮਾਨ ਹੈਗਾ ਇਸ ਕਰਕੇ, ਠੀਕ ਹੈ। ਪਹਿਲੇ ਸਮੀਕਰਨ ਤੋਂ ਅਸੀਂ ਜਾਣਦੇ ਹਾਂ T ਬਰਾਬਰ V ਘਟਾਓ U ਬਟਾ A। ਅਸੀਂ ਪਹਿਲੇ ਸਮੀਕਰਨ 'ਚ ਤੁਹਾਨੂੰ ਮੈਂ ਦੱਸਿਆ ਸੀ ਇਸ ਰੂਪ 'ਚ ਲਿਖ ਸਕਦੇ ਹਾਂ ਇੱਦਾਂ, ਜਿਹੜੇ A ਬਰਾਬਰ V ਘਟਾਓ U ਬਟਾ T ਹੈਗਾ ਤੇ A ਨੂੰ ਥੱਲੇ ਲੈ ਆਂਦਾ ਤੇ T ਨੂੰ ਉੱਪਰ ਲੈ ਆਂਦਾ, ਇਹ ਹੋ ਗਿਆ। ਹੁਣ T ਦਾ ਮੁੱਲ ਉੱਪਰਲੇ ਸਮੀਕਰਨ ਵਿੱਚ ਭਰ ਕੇ, ਹੁਣ T ਦੀ ਥਾਂ ਬੱਚਿਓ ਅਸੀਂ ਇਹ ਭਰਾਂਗੇ, ਇਹ ਵਾਲਾ T ਦੀ ਥਾਂ ਇੱਥੇ ਇਹ ਭਰ ਦੇਵਾਂਗੇ। ਸੋ S ਬਰਾਬਰ V ਜਮ੍ਹਾਂ U ਬਟਾ 2 ਗੁਣਾ V ਘਟਾਓ U ਬਟਾ A। ਹੁਣ ਬੱਚਿਓ ਯਾਦ ਕਰੋ, ਅਸੀਂ ਬੀਜ ਗਣਿਤਿਕ ਵਿੱਚ ਅਲਜੈਬਰਾ 'ਚ ਪੜ੍ਹ ਚੁੱਕੇ ਹਾਂ। ਦੇਖੋ, A ਜਮ੍ਹਾਂ B ਗੁਣਾ A ਘਟਾ B ਕਿਹਦੇ ਬਰਾਬਰ ਹੁੰਦਾ? A ਵਰਗ ਘਟਾਓ B ਵਰਗ। ਸੋ ਇਹ ਬਣ ਗਿਆ V ਵਰਗ ਘਟਾਓ U ਵਰਗ ਤੇ 2 ਗੁਣਾ A। ਲਓ ਜੀ, ਸਾਡਾ ਆ ਗਿਆ ਜਵਾਬ। ਹੁਣ ਤਿਰਛਾ ਗੁਣਨਫਲ ਕਰ ਦਾਂਗੇ, ਇਹ ਹੋ ਜਾਏਗਾ 2AS ਬਰਾਬਰ V ਵਰਗ ਘਟਾਓ U ਵਰਗ। ਇਹ ਹੈਗਾ ਗਤੀ ਦਾ ਤੀਜਾ ਸਮੀਕਰਨ। ਸੋ ਬੱਚਿਓ ਕਿੰਨਾ ਸੌਖਾ ਸੀਗਾ, ਹਨਾ? ਸੋ ਅਸੀਂ ਤਿੰਨ ਸਮੀਕਰਨ ਪੜ੍ਹਦੇ ਤੇ ਪਏ ਹਾਂ, ਇਹਨਾਂ ਨੂੰ ਵਰਤ ਕੇ ਅਸੀਂ ਸਵਾਲ ਵੀ ਕਰਦੇ ਹਾਂ, ਪਰ ਜੇ ਸਾਨੂੰ ਇਹ ਗੱਲਾਂ ਪਤਾ ਲੱਗ ਜਾਣ ਕਿ ਕਿੱਦਾਂ ਆਏ ਨੇ, ਤੇ ਸਾਨੂੰ ਫਿਰ ਇਹ ਜੋੜ ਤੋੜ ਜਿਹੜਾ ਹੈ ਇਹ ਵੀ ਚੰਗੀ ਤਰ੍ਹਾਂ ਸਮਝ ਆ ਜਾਂਦਾ ਹੈ ਤੇ ਸਾਡੇ ਲਈ ਸਵਾਲ ਕਰਨੇ ਸਮਝਣੇ ਬਹੁਤ ਜ਼ਿਆਦਾ ਸੌਖੇ ਹੋ ਜਾਣਗੇ। ਸੋ ਮੇਰੀ ਸਲਾਹ ਹੈਗੀ ਹੈ, ਭਾਵੇਂ ਸਿਲੇਬਸ ਵਿੱਚ ਨਹੀਂ ਹੈਗਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਔਰ ਇਹ ਬਹੁਤ ਹੀ ਸੌਖੇ ਨੇ ਤੁਹਾਡੇ, ਤੁਸੀਂ ਆਪ ਹੀ ਦੇਖ ਲਿਆ, ਦੋ ਦੋ ਪੜਾਅ, ਤਿੰਨ ਤਿੰਨ ਪੜਾਅ ਦੇ ਇਹ ਸਾਰੇ ਸਵਾਲ ਹੈਗੇ ਨੇ। ਸੋ ਤਿੰਨੋਂ ਸਮੀਕਰਨ ਕਿੱਦਾਂ ਸਾਨੂੰ ਪ੍ਰਾਪਤ ਹੋਏ, ਇਹਦੀ ਜਾਣਕਾਰੀ, ਇਹਦਾ ਅਭਿਆਸ ਤੁਸੀਂ ਮੇਰੀ ਸਲਾਹ ਮੰਨ ਕੇ ਜ਼ਰੂਰ ਕਰਨਾ ਹੈ, ਤੁਹਾਨੂੰ ਬਹੁਤ ਚੰਗਾ ਲੱਗੇਗਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।